ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਵੀ ਬਈ RANA TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ RANA TV ਦੇ ਨਾਂ ਤੇ ਆ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਾਈ ਅੱਜ ਅਸੀਂ ਆਪਣੇ ਹੀ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਅੱਜ ਜੋ ਤੁਸੀਂ ਸਕਰੀਨ ਤੇ ਬਈ ਜੋ ਵਹਿੜ ਦੇਖ ਰਹੇ ਆ, ਬਾਕੀ ਡਿਟੇਲ ਆਪਾਂ ਲੈਨੇ ਆ, ਇਹ ਵਿਕਾਊ ਸੀ। ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਜੀ।
ਤੇ ਕੀ ਡਿਟੇਲ ਆ ਜੀ ਆਪਣੀ ਵਹਿੜ ਦੀ?
ਇਹ ਜੀ ਦੂਜਾ ਸੂਆ ਸੂਈ ਵੀ ਹੈ।
ਠੀਕ ਹੈ ਜੀ।
1.75 ਮਹੀਨੇ ਸੂਈ ਨੂੰ ਹੋ ਗਏ।
ਠੀਕ ਹੈ।
ਠੀਕ ਹੈ ਜੀ। ਤੇ 11-12 ਕਿਲੋ ਦੁੱਧ ਹੈ।
11-12 ਕਿਲੋ ਇਸ ਵਕਤ ਰੈਡੀ ਆ ਦੁੱਧ?
ਹਾਂਜੀ ਹਾਂ, ਦੋ ਪਾਸੇ ਬਹਿ ਕੇ ਚੋਣੇ ਆ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਹਾਂ।
ਤੇ 11-12 ਕਿਲੋ ਬਈ ਦੁੱਧ ਇਸ ਵਕਤ ਰੈਡੀ ਆ, 2 ਕੁ ਮਹੀਨੇ ਹੋਏ ਆ ਸੂਈ ਨੂੰ, ਤੁਸੀਂ ਦੇਖ ਸਕਦੇ ਆ। ਬਾਕੀ ਉਹ ਜਾਤ ਵਾਲੀ, ਪ੍ਰਿੰਟ ਪ੍ਰਿੰਟ ਸੋਹਣਾ ਬਈ, ਮਾੜਾ ਤੋਰ ਦੀ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦਾ, ਥਣ ਥੁਣ ਠੀਕ ਆ ਬਈ, ਕੋਈ ਭੋਰਾ ਫੋੜ ਛਾਂਗ ਨਹੀਂ ਥਣਾਂ ਤੇ, ਚਾਰ ਥਣ ਆ ਕੇ ਕੋਈ ਭੋਰਾ ਫੋੜ ਛਾਂਗ ਨਹੀਂ। ਬਾਕੀ ਤੁਰਦੀ ਤੁਹਾਨੂੰ ਥਣ ਹਵਾਨਾ ਤੇ। ਕਿੰਨੇ ਕੁ ਵਜੇ ਚਵਾਈ ਕਰਦੇ ਆਪਾਂ ਇਹਦੀ?
ਬਸ 5:30 ਵਜੇ ਕਰਾਂਗੇ ਹੁਣ।
5:30 ਵਜੇ ਚਵਾਈ ਕਰਦੇ।
ਹਾਂ, ਤੜਕੋ 7 ਵੱਜ ਜਾਂਦੇ ਆ।
ਠੀਕ ਹੈ।
ਹਾਂ, ਤੜਕੋ ਲੇਟ ਹੋ ਜਾਂਦੇ।
ਸੁਬਾਹ ਬਈ ਲੇਟ ਚਵਾਈ ਹੁੰਦੀ ਆ, ਸ਼ਾਮ ਨੂੰ 5 ਕੁ ਵਜੇ ਚਵਾਈ ਕਰਦੇ ਹੈਗੇ। ਤੇ ਬਾਕੀ ਤੁਸੀਂ ਹਵਾਨੇ ਦਾ ਕੋ ਹਿਸਾਬ ਨਾਲ ਦੇਖ ਲੈਣਾ ਬਈ, 11-12 ਕਿਲੋ ਦੁੱਧ ਇਸ ਵਕਤ ਦੁੱਧ ਹੈਗਾ ਬਈ ਵਹਿੜ ਦਾ। ਬਾਕੀ ਸੂਆ ਸਵਾਇਆ ਪਸ਼ੂ ਆ ਵੀ ਤੁਸੀਂ ਆ ਕੇ ਆਪ ਤਸੱਲੀ ਕਰ ਸਕਦੇ ਆ, ਚੋ ਕੇ ਵੇਖ ਸਕਦੇ ਆ। ਤੇ ਥਣ ਥੁਣ ਸੋਹਣਾ ਕਰਮਾਂ ਵਾਲੀ ਦਾ ਬਈ। ਤੇ ਬਾਕੀ ਊਂ ਵੀ ਜਾਤ ਵਾਲੀ ਵਹਿੜ ਆ ਬਈ, ਕੰਨ ਕੁੰਨ ਸੋਹਣਾ, ਪ੍ਰਿੰਟ ਪ੍ਰਿੰਟ ਵੀ ਬਈ ਸੋਹਣਾ ਵਹਿੜ ਦਾ।
ਕੱਦ ਕੁੱਦ ਬਹੁਤ ਵੱਡਾ ਹੈ, ਕੱਦ ਬਹੁਤ ਵੱਡਾ ਹੈ।
ਕੱਦ ਕਾਠ ਵੀ ਬਈ ਠੀਕ ਆ, ਵੇਲਵਾਟੀ ਚੰਗੀ ਆ ਵਹਿੜ ਦੀ। ਤੇ ਦੂਜੇ ਸੂਏ ਸੂਈ ਆ ਚਾਚਾ ਇਹ?
ਹੈ ਜੀ, ਦੂਜੇ ਸੂਏ। ਹਾਂ
ਠੀਕ, ਦੂਜੇ ਸੂਏ ਸੂਈ ਵੀ ਆ ਬਈ ਵਹਿੜ।
ਹਾਂਜੀ
ਥਣ ਥੁਣ ਤੁਹਾਨੂੰ ਫੇਰ ਨੇੜੇ ਤੋਂ ਦਿਖਾ ਦਿੰਦੇ ਆ ਬਈ। ਥਣ ਥੁਣ, ਚਵਾਈ ਚੂਈ ਦੀ ਪੋਲੀ ਆ?
ਹਾਂਜੀ ਹਾਂ, ਚਵਾਈ ਦੀ ਪੋਲੀ, ਭੋਰ ਸਿੱਟਾ ਕੁਛ ਨਹੀਂਗਾ।
ਠੀਕ ਆ, ਚਵਾਈ ਦੀ ਬਈ ਪੋਲੀ ਆ। ਬਾਕੀ ਤੁਸੀਂ ਸੂਏ ਸਵਾਏ ਪਸ਼ੂ ਦਾ ਕੋਈ ਸ਼ੱਕ ਨਹੀਂ ਹੁੰਦਾ ਬਾਈ, ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਆ। ਤੇ ਚਾਚਾ ਕੀ ਮੁੱਲ ਕਰਦੇ ਆਪਾਂ ਇਹਦਾ?
ਇਹਦਾ ਮੁੱਲ 45,000 ਹੈ।
45, ਮਾਨਤਾਨ ਹੋ ਜੂ ਥੋੜਾ ਘਣਾ?
ਹਾਂ, ਮਾਨਤਾਨ ਹੋ ਜਾਊਗਾ ਮੌਕੇ ਤੇ, ਜਿਹੜਾ ਭੈਣ ਭਰਾ ਆਊਗਾ।
ਠੀਕ ਹੈ, ਠੀਕ ਹੈ।
ਹਾਂਜੀ
ਇੱਕ ਆਪਦਾ ਫੋਨ ਨੰਬਰ ਦੱਸ ਦੀ, ਫੇਰ ਚੱਲਦੇ ਆਪਾਂ ਦੂਜੀ ਵੱਛੀ ਆ।
ਹਾਂਜੀ, 9699 09514।
ਠੀਕ ਹੈ ਜੀ, ਠੀਕ ਹੈ। ਤੇ ਘਰ ਦਾ ਐਡਰੈਸ ਆਪਣੇ?
ਬਸ ਬੰਮੀ ਵਾਲੀ ਸੜਕ ਦੇ ਉੱਤੇ ਘਰ ਆਪਣਾ, ਬਾਰ-ਬਾਰ ਖੇਤਾਂ 'ਚ ਬੋੜਾਂ ਦੇ ਕੋਲੇ, ਕਾਲਜ ਕੋਲੇ ਸੜਕ ਨਿਕਲਦੀ ਸੁਖਾਨੰਦ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਇੱਕ ਵੱਛੀ ਆਪਣੇ ਕੋਲੇ ਵਿਕਾਊ?
ਹਾਂ, ਇੱਕ ਵੱਛੀ ਹੈ ਜੀ।
ਚਲੋ ਉਹਦੀ ਵੀ ਲੈਣੇ ਆ।
ਹਾਂਜੀ, ਇਹ ਖੀਰੀ ਹੈ ਜੀ, ਵੱਛੀ ਹੈ ਜੀ।
ਚਾਚਾ ਦੀ ਠੀਕ ਹੈ, ਖੀਰੀ ਆ ਜੀ।
ਹਾਂ ਹਾਂ ਹਾਂ, ਖੀਰੀ ਹੈ। ਤੇ ਮਾਂ ਦਾ ਰਿਕਾਰਡ ਬਹੁਤ ਵਧੀਆ ਸੀਗਾ।
ਠੀਕ ਹੈ, ਠੀਕ ਹੈ। ਇਹ ਘਰ ਦੀ ਵੱਛੀ ਆਪਣੇ
ਹਾਂ ਹਾਂ, ਘਰ ਦੀ 26-27 ਕਿਲੋ ਦੁੱਧ ਹੈ ਇਹਦੀ ਮਾਂ ਦਾ।
ਸੀਗਾ, ਮਦਰ ਦਾ ਰਿਕਾਰਡ ਸੀਗਾ।
ਹਾਂਜੀ ਹਾਂ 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 ਹਾਂ
ਠੀਕ ਆ। ਬਾਕੀ ਵੀ ਤੁਸੀਂ ਦੇਖ ਸਕਦੇ ਆ ਵੱਛੀ ਜਾਤ ਵਾਲੀ ਆ, ਪ੍ਰਿੰਟ ਪ੍ਰਿੰਟ ਸੋਹਣਾ।
ਹਾਂ। ਤੇ ਇਹਦਾ ਹੁਣ ਪੱਠੇ ਕਰਕੇ ਪਾਇਆ ਰੱਸਾ, ਖੁੱਲੀ ਫਿਰਦੀ ਰਹਿੰਦੀ ਹੈ, ਬਹੁਤ ਠੰਡੀ ਸੀਲ ਹੈ।
ਠੀਕ, ਠੰਡੀ ਸੀਲ ਆ ਜਾਣੀ।
ਹਾਂ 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 ਹਾਂ।
ਠੀਕ ਹੈ, ਬੜਾ ਤੋਰਦੀ ਆ। ਬਾਕੀ ਝੋਲੀ ਝੋਲੀ ਵੀ ਤੁਹਾਨੂੰ ਬਾਹਰ ਦਿਖਾ ਦਿੰਨੇ ਆ।
ਥਣ ਥੁਣ ਬਹੁਤ,
ਤੇ ਪ੍ਰਿੰਟ ਪ੍ਰਿੰਟ ਸੋਹਣਾ ਬਈ, ਜਾਤ ਵਾਲੀ ਵਹਿੜ ਆ, ਗੋਲ ਗੋਲ ਕੰਨ ਆ, ਨਿੱਕਾ ਕੰਨ ਆ ਬਈ। ਤੇ
ਇਹ ਪਸ਼ੂ ਜਾਰੇ ਕਰਕੇ ਸੇਵਾ ਨਹੀਂ ਹੁੰਦੀ ਪਸ਼ੂਆਂ ਦੀ।
ਠੀਕ ਹੈ ਜੀ, ਠੀਕ ਹੈ। ਬਾਕੀ ਮਦਰ ਰਿਕਾਰਡ ਬਈ 26 ਕਿਲੋ ਦੁੱਧ ਸੀਗਾ ਇਹਦੀ ਮਦਰ ਦਾ।
ਤੁਸੀਂ ਦੇਖ ਸਕਦੇ ਆ ਘਰ ਵਾਲੀ ਘਰ ਦੀ ਵੱਛੀ ਆ ਬਈ, ਘਰੇਲੂ ਵੱਛੀ ਆ। ਦੇਖ ਸਕਦੇ ਆ।
ਬਸ ਪੁੱਤ ਬਸ।
ਪ੍ਰਿੰਟ ਪ੍ਰਿੰਟ ਸੋਹਣਾ ਵੀ, ਪ੍ਰਿੰਟ ਪ੍ਰਿੰਟ ਪੱਖੋਂ ਕੋਈ ਕੱਚ ਨਹੀਂਗਾ ਵੈੜ ਚ। ਬਾਕੀ ਝੋਲੀ ਤੁਹਾਨੂੰ ਦਿਖਾ ਦਿੰਦੇ ਆ ਬਈ ਨੇੜ ਤੋਂ। ਬਾਹਰ ਰੋਕ ਲਈ ਚਾਚਾ।
ਬਸ ਓਏ ਤੇਰੀ। ਨਾ ਪੁੱਤ ਨਾ ਨਾ, ਐ ਨਾ ਕਰ।
ਕਿਰਾਂ ਬਈ ਉਪਰਾ ਜਿਹਾ ਕਰ ਜਾਂਦਾ ਕੈਮਰੇ ਤੋਂ ਪਸ਼ੂ।
ਨਹੀਂ ਉਹੀ ਕਰ ਗਈ ਕਿਤੇ।
ਉਹ ਤੁਸੀਂ ਦੇਖ ਸਕਦੇ ਆ ਬਈ ਵੱਛੀ ਜਾਤ ਵਾਲੀ ਆ, ਠੰਡੀ ਠੁੰਡੀ ਸੀਲ ਆ ਬਈ।
ਠੰਡੀ ਠੁੰਡੀ ਬਹੁਤ ਹੈ।
ਬਾਕੀ ਝੋਲੀ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ ਕਿਰਾਂ। ਲਓ ਬਈ, ਕੋਈ ਭੋਰਾ ਫੋੜ ਛਾਂਗ ਨਹੀਂ, ਤੁਸੀਂ ਝੋਲੀ ਦੇਖ ਸਕਦੇ ਆ ਬਈ।
ਚਾਰੇ ਥਾਣ ਇੱਕੋ ਜਿਹੇ ਆ।
ਝੋਲੀ ਬਹੁਤ ਸੋਹਣੀ ਆ ਬਈ। ਤੇ ਚਾਚਾ ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਇਹਦੀ ਆਪਾਂ 19,000 ਰੁਪਈਆ ਡਿਮਾਂਡ ਹੈ।
19,000।
ਹਾਂ।
ਮਾਨਤਾਨ ਹੋਈ ਤੁਹਾਡਾ ਕਹਿਣਾ ਮੌਕੇ ਤੇ?
ਹਾਂ, ਕਰ ਦਾਂਗੇ, ਮੌਕੇ ਤੇ ਕਰ ਦਾਂਗੇ।
ਠੀਕ ਹੈ।
ਜੇ ਭੈਣ ਭਰਾ ਆਊਗਾ ਦੂਰੋਂ ਚੱਲ ਕੇ, ਮਾਨ ਤਾਨ ਕਰ ਦਾਂਗੇ ਜ਼ਰੂਰ।
ਹਾਂਜੀ, ਠੀਕ ਹੈ, ਠੀਕ ਹੈ ਬਾਈ।
ਠੀਕ ਹੈ ਜੀ।
ਵੱਛੀ ਤੁਸੀਂ ਦੇਖ ਸਕਦੇ ਆ, ਜਾਤ ਵਾਲੀ ਵੱਛੀ ਆ। ਗਾਂਹ ਤੁਸੀਂ ਇਹ ਚੰਗਾ ਸੀਮਨ ਲਾ ਕੇ ਚੰਗੇ।
ਠੰਡੀ ਠੁੰਡੀ ਬਹੁਤ ਹੈ, ਆਪਣਾ ਸਾਈਂ ਛੱਡਦੇ ਆਂ, ਤੁਰੀ ਫਿਰਦੀ ਰਹਿੰਦੀ ਖਾਲੀ।
ਠੀਕ ਹੈ, ਠੀਕ ਹੈ।
ਹਾਂ, ਹੁਣ ਤਾਂ।
ਤੇ ਠੀਕ ਹੈ, ਤੇ 19,000 ਰੁਪਇਆ ਡਿਮਾਂਡ ਕੀਤੀ ਹੈ ਹਨਾ?
ਹਾਂਜੀ ਹਾਂਜੀ, ਹਾਂ ਹਾਂ।
19,000 ਰੁਪਇਆ ਬਈ ਡਿਮਾਂਡ ਆ। ਬਾਕੀ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਆ। ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ।
ਤਾਂ।
ਕੋਈ ਜੋ ਵੀ ਭਰਾ ਵੀਡੀਓ ਨਾਲ ਸਾਡੇ ਨਾਲ ਨਵਾਂ ਜੁੜਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਇਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।